ਤਰਨਤਾਰਨ ਪੁਲਿਸਵਲੋਂ ਫਰੋਤੀਆਂ ਮੰਗਣ ਵਾਲੇ ਵਿਦੇਸ਼ੀ ਗੈਂਗਸਟਰਾਂ ਦੇ ਕਰਿੰਦਿਆਂ ਨੂੰ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ ਇਸ ਮੌਕੇ ਐਸਐਸਪੀ ਤਰਨਤਾਰਨ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਤੇ ਦਿਸ਼ਾ ਹੇਠ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਲੈਂਦੇ ਹੋਏ ਜਿਹੜੀ ਪੰਜਾਬ ਪੁਲਿਸ ਕੰਮ ਕਰ ਰਹੀ ਹੈਗੀ ਹੈ ਇਹਦੀ ਲੜੀ ਦੇ ਵਿੱਚ ਹੀ ਤਰਨਤਾਰਨ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਵਿਦੇਸ਼ ਬੈਠੇ ਜਿਹੜੇ ਗੈਂਗਸਟਰ ਹੈ ਉਹਨਾਂ ਵੱਲੋਂ ਜਿਹੜਾ ਫਿਰੋਤੀ ਦਾ ਜਿਹੜਾ ਇੱਕ ਜਿਹੜਾ ਗੁੱਟ ਚਲਾਇਆ ਜਾਂਦਾ ਸੀਗਾ ਉਹਦਾ ਅਸੀਂ ਪਰਦਾ ਫਾਸ਼ ਕੀਤਾ ਹੈਗਾ ਤਰਨਤਾਰਨ ਪੁਲਿਸ ਨੂੰ ਜਿਹੜਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗਰੁੱਪ ਹੈਗਾ ਜਿਹੜਾ ਬਾਰ-ਬਾਰ ਵਕਫ-ਵਕ ਥਾਵਾਂ ਤੇ ਇੱਕ ਵਿਦੇਸ਼ੀ ਬੈਠੇ ਗੈਂਗਸਟਰ ਦੇ ਕਹਿਣ ਤੇ ਫਿਰੋਤੀਆ ਵੀ ਮੰਗਦਾ ਹੈਗਾ ਤੇ ਇਹਨਾਂ ਨੇ ਸਾਡੇ ਤਰਨਤਾਰਨ ਨੇਮ ਚ ਵੱਖ-ਵੱਖ ਥਾਵਾਂ ਤੇ ਫਾਇਰਿੰਗ ਦੀ ਵਾਰਦਾਤਾਂ ਵੀ ਕੀਤੀਆਂ ਇਹਦੇ ਉੱਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਐਸਪੀ ਡੀ ਸਾਹਿਬ ਡੀਐਸਪੀ ਡੀ ਇੰਚਾਰਜ ਸੀਆਈਏ ਤੇ ਐਸਐਚਓ ਸਦਰਪੱਟੀ ਵੱਲੋਂ ਕਾਰਵਾਈ ਕਰਦੇ ਹੋਏ ਖੂਫੀਆ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ ਦੌਰਾਨੇ ਗਸ਼ਤ ਸਾਨੂੰ ਦੋ ਸ਼ੱਕੀ ਬੰਦੇ ਮਿਲੇ ਜਿਹੜੀ ਇਮੀਡੀਏਟਲੀ ਰੋਕੇ ਉਹਨਾਂ ਨੂੰ ਪੁਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਡਰ ਕੇ ਉਹਨਾਂ ਨੇ ਜਿਹੜੀ ਜਵਾਬੀ ਫਾਇਰ ਪੁਲਿਸ ਤੇ ਕਰਦੇ ਜਵਾਬੀ ਫਾਇਰ ਹੋਣ ਤੇ ਇਮੀਡੀਏਟਲੀ ਜਿਹੜੀ ਪੁਲਿਸ ਵੱਲੋਂ ਆੜ ਲਈ ਗਈ ਤੇ ਆਪਣੇ ਆਪਣੇ ਬਚਾਅ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕਰਦੇ ਹੋਏ ਇਹਨਾਂ 'ਚ ਜਿਹੜਾ ਇੱਕ ਅਕਿਊਜ਼ਡ ਹੈ ਪਵਨਦੀਪ ਸਿੰਘ ਪੁੱਤਰ ਚਗਮੋਹਨ ਸਿੰਘ ਵਾਸੀ ਬਲੇਰ ਰੋਡ ਪਿੱਖੀਵਿੰਡ ਇਹਦੇ ਜਿਹੜੇ ਇੱਕ ਫਾਇਰਾਂ ਇੰਜਰੀ ਹੋਈ ਹੈ ਇਹਦੇ ਲੱਤ ਤੇ ਗੋਲੀ ਵੱਜੀ ਹੈਗੀ ਐ ਤੇ ਦੂਜਾ ਮੁੰਡਾ ਜਿਹੜਾ ਉਹਦੇ ਨਾਲ ਸੀਗਾ ਜਿਹੜਾ ਕਿ ਜੂਬਿਨਾਈਲ ਹੈਗਾ ਉਹਨੂੰ ਵੀ ਅਸੀਂ ਐਪਰੀਹੈਂਡ ਕਰ ਲਿਆ ਹੈਗਾ ਇਸ ਵਾਰਦਾਤ ਦੇ ਉੱਤੇ ਇਮੀਡੀਏਟਲੀ ਜਿਹੜੀ 18 ਤੇ 19 ਰਾਤ ਦੇ ਵਿੱਚ ਹੋਇਆ ਹੈ ਮੁਕਦਮਾ ਨੰਬਰ 97 ਜੇਰਤਾਰਾ 109 ਤੇ 35 ਭਾਰਤੀਏ ਨਾਗਰਿਕ ਸਨੇਤ ਨਾਗਰੀ ਸਨੇਤਾ ਅਤੇ ਆਮ ਸੈਕਟ ਦੇ ਤਹਿਤ ਜਿਹੜਾ ਮੁਕਦਮਾ ਜਿਹੜਾ ਦਰਜ ਕਰ ਲਿਆ ਗਿਆ ਹੈਗਾ ਤੇ ਜਿਹੜੇ ਇਹ ਮੁਜਰਮ ਹੈਗੇ ਇਹ ਜਿਹੜੇ ਜਿਹੜੇ ਇਲਾਜ ਹੈਗੇ ਆ ਮੋਡਲੀ ਪੁੱਛ ਕੇ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਆ ਬੰਦੇ ਇਸ ਇਲਾਕੇ ਤੇ ਜਿਹੜਾ ਆ ਵੇਟ ਕਰ ਰਹੇ ਸੀਗੇ ਤੇ ਇਹਨਾਂ ਨੇ ਇਸ ਇਲਾਕੇ ਦੇ ਵਿੱਚ ਇੱਕ ਮੋਟਰਸਾਈਕਲ ਦੀ ਖੋ ਕਰਕੇ ਕੋਈ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੌਕੇ ਤੇ ਅरेस्ट ਦੌਰਾਨ ਇਹਨਾਂ ਕੋਲੋਂ ਦੋ ਜਿਹੜੇ ਵੈਪਨ ਬਰਾਮਦ ਹੋਏ ਆ ਇੱਕ ਜਿਹੜਾ ਸੋਫਿਸਟੀਕੇਟਿਡ ਗਲੌਕ 9mm ਵੈਪਨ ਜਿਹੜਾ ਮੇਡ ਇਨ ਆਸਟਰੀਆ ਸਮੇਤ ਮੈਗਜ਼ੀਨ ਤੇ ਇੱਕ ਜ਼ਿੰਦਾ ਰੌਣ ਤੇ ਦੋ ਚਲੇ ਹੋਏ ਖੋਲ ਬਰਾਮਦ ਹੋਏ ਐ ਇਸ ਤੋਂ ਇਲਾਵਾ ਇੱਕ ਨਜਾਇਜ਼ ਦੇਸੀ ਪਿਸਟਲ ਜਿਹੜਾ 32 ਬੋਰ ਸਮੇਤ 8 ਲੋਂਗ ਜਿਹੜੇ ਇਹਨਾਂ ਕੋਲੋਂ ਬਰਾਮਦ ਹੋਏ ਐ ਦੌਰਾਨ ਤਫ਼ਤੀਸ਼ ਇਹਨਾਂ ਤੋਂ ਮੁੱਢਲੀ ਪੁੱਛਗਿੱਛ ਤੇ ਕੁਝ ਜਿਹੜੀ ਵਾਰਦਾਤਾਂ ਤਰਨ-ਤਰਨ ਦੇ ਵਿੱਚ ਇਹਨਾਂ ਨੇ ਕੀਤੀਆਂ ਉਹ ਵੀ ਟ੍ਰੇਸ ਹੋਈਆਂ ਇਹਦੇ ਵਿੱਚ ਮੁਕੱਦਮਾ ਨੰਬਰ 70 ਮਿਤੀ 12/8/2024 ਅ ਜੁਰਮ 109 384 111 120ਬੀ ਬੀਐਨਐਸ ਤੇ 25 ਆਮਜ਼ ਐਕਟ थाना ਬਲਟੋਹਾ ਵਿੱਚ ਦਰਜ ਸੀਗਾ ਜਿਹਦੇ ਵਿੱਚ ਇੱਕ ਬਲਟੋਹਾ ਦੇ ਵਿੱਚ ਇੱਕ ਦੁਕਾਨ ਦੇ ਉੱਤੇ ਮੋਦੀਖਾਨੇ ਉੱਤੇ ਜਿਹੜੀ ਫਾਇਰਿੰਗ ਇਹਨਾਂ ਨੇ ਕੀਤੀ ਸੀਗੀ ਦੂਜਾ ਮੁਕਦਮਾ ਨੰਬਰ 73 ਮਿਤੀ 18/7/2024 125 ਬੀਐਨਐਸ ਤੇ ਆਮਜ਼ ਐਕਟ सदरਪੱਟੀ ਦਰਜ ਹੋਇਆ ਸੀ ਜਿੱਥੇ ਪਿੰਡ ਚੂਸਲੇਵਾੜਵੇ ਵਿੱਚ ਇੱਕ ਡਾਕਟਰ ਸਾਹਿਬ ਦੇ ਉੱਤੇ ਜਿਹੜੀ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕੱਦਮਾ ਟਰੇਸ ਹੋਇਆ ਹੈਗਾ ਮੁਕੱਦਮਾ ਨੰਬਰ 99 ਮਿਤੀ 3 9 2024 ਜਿਹੜਾ ਜੁਰਮ 308 2 308 4 125 351 ਬੀ ਐਨ ਐਸ ਤੇ ਆਰਮਜ਼ ਐਕਟ ਦੇ ਤਹਿਤ ਸਦਰ ਪੱਟੀ ਦੇ ਵਿੱਚ ਦਰਜ ਹੋਇਆ ਹੈ ਇਹਦੇ ਵਿੱਚ ਦੋਸ਼ੀਆਂ ਨੇ ਜਿਹੜਾ ਘਰਿਆਲੇ ਦੇ ਵਿੱਚ ਇੱਕ ਸੁਨਿਆਰੀ ਦੀ ਦੁਕਾਨ ਤੇ ਵੀ ਫਾਇਰਿੰਗ ਕੀਤੀ ਸੀਗੀ ਚੌਥਾ ਇਹਨਾਂ ਤੋਂ ਇੱਕ ਅਸੀਂ ਜਿਹੜਾ ਤਫਤੀਸ਼ਰਾਂ ਨੇ ਇੱਕ ਵੀਡੀਓ ਵੀ ਸਾਨੂੰ ਮਿਲਿਆ ਸੀਗਾ ਜਿਹਦੇ ਵਿੱਚ ਇੱਕ ਜਿਹੜੇ ਨਾਗਰਿਕ ਹੈਗੇ ਆ ਉਹਨਾਂ ਦੀ ਇਹ ਰੈਕੀ ਵੀ ਕਰ ਰਹੇ ਸੀ ਤੇ ਅੱਗੇ ਜਾ ਕੇ ਉਹਨਾਂ ਉੱਤੇ ਵੀ ਜਿਹੜਾ ਇਹਨਾਂ ਨੇ ਜਿਹੜੀ ਵਾਰਦਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਨੀ ਸੀਗੀ ਜਿਹੜਾ ਇਹਨਾਂ ਦੀ ਅरेस्ट ਤੋਂ ਜਿਹੜੇ ਇਲਾਕੇ ਦੇ ਕਾਫੀ ਜਿਹੜੇ ਕੇਸ ਸਟ੍ਰੇਸ ਵੀ ਹੋਏ ਹਨ ਅਤੇ ਆਉਣ ਵਾਲੇ ਸਮੇਂ ਤੇ ਜਿਹੜੀ ਕੋਈ ਇਹ ਵੱਡੀ ਵਾਰਦਾਤ ਕਰਨ ਨੂੰ ਵੀ ਇਹਨਾਂ ਦੇ ਜਿਹੜੇ ਮਨਸੂਬੇ ਸੀਗੇ ਉਹ ਵੀ ਅਸੀਂ ਜਿਹੜੇ ਰੱਦ ਕਰਦੇ ਹਨ ਦੋਸ਼ੀਆਂ ਦਾ ਹੁੰਡ ਰਿਮਾਂਡ ਲਿਆ ਜਾਊਗਾ ਰਿਮਾਂਡ ਲੈਣ ਉਪਰੰਤ ਹੋਰ ਜੀਡੀ ਡੁਗਾਈ ਨਾਲ ਇਹਨਾਂ ਦੇ ਸਾਥੀ ਹੈਗੇ ਆ ਉਹਨਾਂ ਸਮੇਤ ਵੀ ਜਿਹੜੀ ਤਫ਼ਤੀਸ਼ ਕੀਤੀ ਜਾਊਗੀ ਤੇ ਬੈਕਵਰਡ ਤੇ ਫਾਰਵਰਡ ਲਿੰਕਵਿਜਸ ਤੇ ਵੀ ਵਰਕ ਕੀਤਾ ਜਾਊਗਾ ਉਮੀਦ ਕਰਦੇ ਆ ਕਿ ਹੋਰ ਵੀ ਜਿਹੜੀ ਵਾਰਦਾਤਾ ਤੇ ਉਹਨਾਂ ਦੇ ਸਾਥੀ ਕਾਬੂ ਕੀਤੇ ਜਾਣਗੇ ਸਰ ਇਹ ਕਿਹੜੇ ਗੋਲ ਨਾ ਰੇਸ ਵਾਦ ਨੇ ਗੋਲੀ ਚਲਾਈ ਆ ਉਹ ਇਹ ਕਿੰਨਾ ਦੇ ਕਹਿੰਦੇ ਚਲਾਈ ਪਿੱਛੇ ਕਿਹੜੇ ਗੈਂਗਸਟਰ ਨੇ ਸਰ ਇਹਨਾਂ ਦੇ ਇੱਕ ਵਿਦੇਸ਼ ਬੈਠੇ ਗੈਂਗਸਟਰ ਹੈਗੇ ਆ ਉਹਨਾਂ ਵੱਲੋਂ ਹੀ ਜਿਹੜੀ ਚਲਾਈ ਕੋਈ ਨਾਮ ਟੋਟਲ ਕਿੰਨੇ ਰਾਉਂਡ ਦੋਨਾਂ ਨੇ ਸਰ ਫਾਇਰ ਕੀਤੇ ਆ ਜਾਂ ਪੁਲਿਸ ਵਾਲੋਂ ਕਿੰਨੇ ਟੋਟਲ ਰਾਉਂਡ ਕਿੰਨੇ ਕ ਫਾਇਰ ਹੋਏ ਪੁਲਿਸ ਵਾਲੋਂ ਤਕਰੀਬਨ 6 ਰਾਉਂਡ ਜਿਹੜੇ ਫਾਇਰ ਹੋਏ ਆ ਸਰ ਪਹਿਲਾਂ ਵੀ ਮਾਮਲੇ ਦਰਜ ਇਹਨਾਂ ਦੇ ਕੋਈ ਇਹਨਾਂ ਤੇ ਪਹਿਲਾਂ ਕੋਈ ਮਾਮਲਾ ਨਹੀਂ ਸੀਗਾ ਜਿਹੜਾ ਅਡਲਟ ਹੈਗਾ ਤਕਰੀਬਨ 18 ਸਾਲ 12 ਸਾਲ ਤੋਂ 18 ਸਾਲ ਦੇ ਵਿੱਚ ਹੈ ਸਰ ਕਿਹੜੀ ਗੈਂਗਸਟਰ ਬਾਲ ਵਿੱਚ ਕਿਹਨਾਂ ਦੇ ਕਹਿੰਦੇ ਸਾਰੀਆਂ ਮਾਰਦਾਤਾ ਕਰ ਰਹੇ ਸੀ ਔਰ ਕੋਈ ਨਾਮ ਕੋਈ ਸਪੈਸਿਫਿਕ ਆ ਇੱਕ ਇੱਕ ਕ੍ਰਿਮੀਨਲ ਹੈਗਾ ਇਸ ਏਰੀਆ ਦਾ ਜਿਹੜਾ ਪ੍ਰਭ ਦਾਸੋਵਾਲ ਨਾ ਦਾ ਉਹਦੇ ਕਹਿੰਦੇ ਨਾਲ ਹੀ ਕੀਤਾ ਸੀ ਸਰ ਇਹ ਟੋਟਲ ਕਿੰਨੇ ਜਾਨੇ ਜੀ ਹੁੰਦੇ ਜਿਹੜੇ ਗੁਰੂਗੀ ਪਿੱਛਾ ਨਾਲ ਜਗਮੀ ਆ ਤੇ ਬਾਕੀ ਹੋਰ ਕਿੰਨੇ ਜਾਂ ਹੋਰ ਵੀ ਕੋਈ ਹੁੰਦਾ ਮਗਰ ਹੈ ਕਿੰਨੇ ਹੋਰ ਵੀ ਨੀ ਬਿਲਕੁਲ ਅਜੇ ਤਫ਼ਤੀਸ਼ ਦਾ ਪਾਰਟ ਹੈਗਾ ਅਜੇ ਇਹਨਾਂ ਦੇ ਦੋ ਹੀ ਮੇਨ ਬੰਦੇ ਜਿਹੜੇ ਫੜੇ ਹੈਗੇ ਤੇ ਆਪਣੇ ਇਲਾਕੇ ਦੀ ਜਿਹੜੀ ਕਾਫੀ ਵਾਰਦਾਤਾਂ ਜਿਹੜੀ ਹੁਣ ਤੱਕ ਟ੍ਰੇਸ ਨਹੀਂ ਹੋਈ ਸੀ ਸਾਰੀ ਅਸੀਂ ਟ੍ਰੇਸ ਕਰ ਲਈ ਹੈ ਸਰ ਪਵਨਦੀਪ ਸਿੰਘ ਦੀ ਫੈਮਿਲੀ ਕਲੇਮ ਕਰਦੀ ਹੈ ਕਿ ਉਹਨਾਂ ਨੂੰ ਘਰੋਂ ਰਸਕ ਕੀਤਾ ਗਿਆ ਚੁੱਕਾ ਹੈ